ਪਿਆਰੀ ਸਾਧ ਸੰਗਤ ਜੀਓ, ਵੱਡੇ ਭਾਗ ਹਨ ਸ਼ਾਮਾਂ ਦੇ ਦੀਵਾਨ ਦੇ ਵਿੱਚ ਸਤਿਗੁਰਾਂ ਦੇ ਸਜੇ ਹੋਏ ਪਾਵਨ ਦਰਬਾਰ ਨਿੱਘੀ ਗੋਦ ਅੰਦਰ ਆਪਾਂ ਸਾਰਿਆਂ ਨੂੰ ਗੁਰੂ ਚਰਨਾਂ 'ਚ, ਗੁਰੂ ਦੇ ਪਿਆਰ 'ਚ ਬੈਠਣ ਦਾ ਸੁਭਾਗਾ ਸਮਾਂ ਪ੍ਰਾਪਤ ਹੋ ਰਿਹਾ ਹੈ। ਇਹ ਬਹੁਤ ਵੱਡਿਆਂ ਭਾਗਾਂ ਦੀ ਨਿਸ਼ਾਨੀ ਹੁੰਦੀ ਹੈ ਜਦੋਂ ਅਸੀਂ ਗੁਰੂ ਕੀ ਗੋਦ ਵਿੱਚ, ਗੁਰੂ ਦੇ ਦਰਬਾਰ ਵਿੱਚ, ਗੁਰੂ ਦੇ ਚਰਨਾਂ 'ਚ ਇਉਂ ਸੰਗਤ 'ਚ ਬੈਠਦੇ ਹਾਂ। ਪਰ ਸਾਧ ਸੰਗਤ ਜੀ, ਕਈ ਵਾਰੀ ਜਦੋਂ ਐ ਬੈਠਦੇ ਹਾਂ, ਫਿਰ ਮਨ ਵੀ ਕਈ ਵਾਰੀ ਇਹ ਸੋਚਦਾ ਹੈ, ਜਦੋਂ ਸਾਨੂੰ ਇਹੀ ਨਹੀਂ ਪਤਾ ਹੁੰਦਾ ਕਿ ਅਸੀਂ ਬੈਠੇ ਕਿੱਥੇ ਹਾਂ, ਸਾਨੂੰ ਬੈਠਣਾ ਕਿਵੇਂ ਚਾਹੀਦਾ ਹੈ, ਕਿਸ ਢੰਗ ਨਾਲ ਅਸੀਂ ਬੈਠਣਾ ਹੈ, ਕਿਵੇਂ ਅਸੀਂ ਗੁਰੂ ਦੀ ਖੁਸ਼ੀ ਲੈਣੀ ਹੈ। ਫਿਰ ਉਹ ਮੰਨ ਲਓ ਵੀ ਉਦੋਂ ਸਾਡੇ ਮਾੜੇ ਭਾਗ ਹੁੰਦੇ ਨੇ। ਸਤਿਗੁਰੂ ਮਹਾਰਾਜ ਨੇ ਬਾਣੀ ਦੇ ਵਿੱਚ ਇਸ ਤਰ੍ਹਾਂ ਦੇ ਕਈ ਪ੍ਰਮਾਣ ਦਿੱਤੇ ਹੋਏ ਨੇ। ਵਡਭਾਗੀ ਹਰ ਸੰਗਤ ਪਾਵੈ। ਵੱਡੇ ਭਾਗ ਜਾਗੇ ਸੀ, ਗੁਰੂ ਕੀ ਸੰਗਤ ਚ ਆ ਗਏ। ਪਰ ਸੰਗਤ ਚ ਆ ਕੇ ਵੀ ਫਿਰ ਮਹਾਰਾਜ ਕੇ ਭਾਗਹੀਣ, ਫਿਰ ਵੀ ਸਾਡੇ ਮਾੜੇ ਭਾਗ ਰਹਿੰਦੇ ਨੇ, ਸਾਡੇ ਅੰਦਰ ਭਰਮ ਬਣਿਆ ਰਹਿੰਦਾ ਹੈ, ਚੋਟਾਂ ਖਾਵੈ। ਭਾਵ ਕਿ ਗੁਰੂ ਦੇ ਪਿਆਰ ਦੇ ਵਿੱਚ ਅਸੀਂ ਆਪਣਾ ਜਿਹੜਾ ਸਮਾਂ ਹੈ ਗੁਰੂ ਦੇ ਚਰਨਾਂ 'ਚ ਬੈਠਣ ਦਾ, ਉਹਨੂੰ ਸਫਲਾ ਨਹੀਂ ਬਣਾ ਸਕਦੇ ਨੇ। ਕਈ ਤਾਂ ਐਸੇ ਹੁੰਦੇ ਨੇ ਬਿਨ ਭਾਗਾਂ ਸਤ ਸੰਗ ਨਾ ਲੱਭੈ, ਉਹਨਾਂ ਨੂੰ ਸੰਗਤ ਮਿਲਦੀ ਓ ਨਹੀਂ ਹੈ, ਕਿਉਂਕਿ ਮਨਮੁਖ ਖਰ ਹਰ ਸੰਗਤ ਕਨਾ ਕਰਹੀ, ਵਿਖੈ ਠੌਰ ਦੁਰਗੰਧੈ ਫਿਰਹੀ। ਜਿਉ ਕਿਉ ਤਿਮ ਬਣ ਜਾਏ ਸੰਜੋਗੀ, ਹੋਤ ਗੁੜਾਕਾ ਨੀਂਦ ਸੰਜੋਗੋ। ਕਈ ਵਾਰੀ ਅਸੀਂ ਆ ਕੇ ਸਾਡਾ ਜਿਹੜਾ ਮਨ ਹੈ ਨਾ, ਇਹ ਚੰਚਲ ਹੈ। ਚੰਚਲ ਮਨ ਗੁਰੂ ਦੇ ਪਿਆਰ 'ਚ ਜੁੜਦਾ ਨਹੀਂ ਹੈ। ਮਨ ਕਰਕੇ ਵੀ ਨਹੀਂ ਅਸੀਂ ਜੁੜਦੇ, ਤਨ ਕਰਕੇ ਵੀ ਨਹੀਂ ਜੁੜਦੇ। ਫਿਰ ਕਈ ਵਾਰੀ ਅਸੀਂ ਊਂਘੇ ਚੁੰਘੇ ਸੁੰਘੇ ਤਿੰਨ ਪ੍ਰਕਾਰ ਦੇ ਲੋਕ ਹੁੰਦੇ ਨੇ ਜਿਹੜੇ ਸੰਗਤ 'ਚ ਆਉਂਦੇ ਨੇ। ਕਈ ਤਾਂ ਇਹੀ ਦੇਖਣ ਆਉਂਦੇ ਨੇ ਵੀ ਇੱਥੇ ਕੀ ਹੋ ਰਿਹਾ ਹੈ, ਕਈਆਂ ਨੂੰ ਨੀਂਦ ਆ ਜਾਂਦੀ ਹੈ। ਕੋਈ ਕੋਈ ਹੁੰਦੇ ਨੇ ਜਿਹੜੇ ਰਸ ਲੈ ਕੇ ਜਾਂਦੇ ਨੇ। ਨਹੀਂ ਬਹੁਤਾਤ ਕਰਕੇ ਤਾਂ ਅਸੀਂ ਦੇਖਦੇ ਹਾਂ ਵੀ ਆਉਂਦੇ ਨੇ, ਬਟ ਟਾਈਮ ਪਾਸ ਕਰਕੇ ਚਲੇ ਜਾਂਦੇ ਨੇ, ਇੱਧਰ ਉੱਧਰ ਕੰਮ ਕਰਕੇ ਜਾਂ ਗੱਲਾਂ ਕਰਨ ਲੱਗ ਜਾਣਗੇ, ਸੰਗਤ 'ਚ ਬੈਠ ਕੇ ਗੱਲਾਂ ਕਰੀ ਜਾਣੀਆਂ ਨੇ। ਇਹੋ ਜਿਹੇ ਲੋਕ ਵੀ ਹੁੰਦੇ ਨੇ।
ਸੋ ਆਓ ਸਤਿਗੁਰੂ ਮਹਾਰਾਜ ਆਪਣੇ ਤੇ, ਭਾਵੇਂ ਆਪਾਂ ਗਿਣਤੀ 'ਚ ਬਹੁਤ ਥੋੜ੍ਹੇ ਹੁੰਦੇ ਹਾਂ, ਸਾਡਾ ਮਨ ਬਹੁਤ ਖੁਸ਼ ਹੁੰਦਾ ਜਦੋਂ ਆਪਾਂ ਥੋੜ੍ਹੀ ਜਿਹੀ ਸੰਗਤ ਹੁੰਦੀ ਹੈ ਪਰ ਪਿਆਰ ਨਾਲ ਬੈਠਦੇ ਹਾਂ। ਇੱਕ ਸਿੱਖ ਦੋ ਸਾਧ ਸੰਗਤ, ਬਸ ਇੱਕ ਸਿੱਖ ਦੋ ਸਾਧ ਸੰਗਤ। ਜਦੋਂ ਦੋ ਜੁੜ ਜਾਣ ਗੁਰੂ ਦੇ ਚਰਨਾਂ 'ਚ ਮਾਨੋ ਸਾਧ ਸੰਗਤ ਹੋ ਗਏ। ਆਪਾਂ ਤਾਂ ਫੇਰ ਵੀ ਕਈ ਜੁੜ ਜਾਂਦੇ ਹਾਂ, ਇਹ ਲਾਹਾ ਆਪਾਂ ਨੂੰ ਮਿਲ ਜਾਂਦਾ। ਸੋ ਆਓ ਵਡਭਾਗੇ ਹਾਂ, ਸਤਿਗੁਰਾਂ ਨੇ ਆਪਣੇ ਤੇ ਕਿਰਪਾ ਕੀਤੀ, ਆਪਣੀ ਗੋਦ ਬਖਸ਼ੀ ਹੈ। ਕੁਝ ਕੁ ਸਮਾਂ ਆਪ ਨੇ ਬੜਾ ਲਾਹਾ ਲੈ ਲਿਆ ਹੈ। ਰਹਿਰਾਸ ਸੁਣ ਕੇ, ਅਰਦਾਸ ਵਿੱਚ ਜੁੜ ਕੇ, ਕੀਰਤਨ ਸੁਣ ਕੇ ਹੁਣ ਆਪਾਂ ਕੁਝ ਕੁ ਸਮਾਂ ਗੁਰੂ ਇਤਿਹਾਸ ਦਾ ਆਨੰਦ ਮਾਣਨਾ। ਕਲਗੀਧਰ ਮਹਾਰਾਜ ਦਾ ਪਾਵਨ ਪਵਿੱਤਰ ਇਤਿਹਾਸ ਆਪ ਸਰਵਣ ਕਰਦੇ ਆ ਰਹੇ ਹੋ। ਗੁਰੂ ਪਾਤਸ਼ਾਹ ਜੀ ਅਨੰਦਪੁਰ ਸਾਹਿਬ ਵਿਖੇ ਜਿਹੜੇ ਐਸੇ ਅਸੀਂ ਔਗੁਣਾਂ ਦੇ ਭਰੇ ਲੋਕ ਹਾਂ, ਸਾਡੀ ਸੁਧਾਈ ਕਰ ਰਹੇ ਨੇ। ਉਦੋਂ ਆਪ ਹਾਜ਼ਰ ਨਾਜ਼ਰ ਸੀ ਨਾ, ਸੁਧਾਈ ਹੁਣ ਵੀ ਹੁੰਦੀ ਹੈ, ਹੁਣ ਸਾਨੂੰ ਦਿਖਦੀ ਨਹੀਂ ਹੈ। ਉਦੋਂ ਤਾਂ ਮਹਾਰਾਜ ਨੇ ਮਸੰਦਾਂ ਨੂੰ ਫੜ ਲਿਆਂਦਾ, ਫਿਰ ਸਜ਼ਾਵਾਂ ਦਿੱਤੀਆਂ। ਸਜ਼ਾਵਾਂ ਹੁਣ ਵੀ ਮਿਲਦੀਆਂ ਨੇ, ਇਹ ਨਹੀਂ ਗੱਲ ਵੀ ਹੁਣ ਨਹੀਂ ਮਿਲਦੀਆਂ। ਹੁਣ ਹੁਣ ਸਾਨੂੰ ਪਤਾ ਨਹੀਂ ਲੱਗਦਾ ਵੀ ਕਦੋਂ ਮਿਲ ਜਾਂਦੀ ਆ ਸਜ਼ਾ। ਉਦੋਂ ਮਹਾਰਾਜ ਇਹ ਸਜ਼ਾਵਾਂ ਦੇ ਰਹੇ ਸਨ। ਜਿਹੜੇ ਫਿਰ ਗੁਰੂ ਘਰ ਦੇ ਵਿੱਚ ਗਲਤੀਆਂ ਕਰਦੇ ਸੀ ਉਹਨਾਂ ਨੂੰ ਫੜ ਕੇ ਸੋਧਾ ਲਾਇਆ ਗਿਆ। ਬੜੇ ਪਿਆਰ ਨਾਲ ਭਾਈ ਫੇਰੂ, ਭਾਈ ਜਗਤਾ ਵਰਗੇ, ਭਾਈ ਤਖਤਮਲ ਵਰਗੇ ਸਾਰੇ ਮਸੰਦਾਂ ਦਾ ਪ੍ਰਸੰਗ ਸੁਣਿਆ। ਨੰਦ ਚੰਦ ਸੀ ਜਿਹੜਾ, ਇਹ ਵੀ ਗੁਰੂ ਘਰ ਚੋਂ ਭੱਜ ਕੇ ਗਿਆ, ਉਹਦੀ ਮੌਤ ਦਾ ਹਵਾਲਾ ਸੁਣਿਆ ਕਿ ਕਿਵੇਂ ਅਣਾਈ ਮੌਤ ਮਰਿਆ। ਸੋ ਇਸ ਤਰ੍ਹਾਂ ਹੁਣ ਹੋਰ ਭਾਈ ਗੁਰਦਾਸ ਜੀ ਆਏ। ਆਏ ਤਾਂ ਇਹ ਦੇਹਰਾਦੂਨ ਤੋਂ ਮਾਤਾ ਪੰਜਾਬ ਕੌਰ ਜੀਆਂ ਕੋਲੋਂ ਸੀ, ਪਰ ਜਦੋਂ ਖਬਰ ਮਿਲੀ ਇਹ ਵੀ ਮੁੜਨ ਲੱਗੇ, ਪਰ ਮਹਾਰਾਜ ਨੇ ਕੋਲ ਬੁਲਾ ਲਿਆ, ਸਿੱਖ ਭੇਜ ਕੇ ਵਰ ਦਿੱਤਾ, ਕਿਉਂਕਿ ਭਾਈ ਬਹਿਲੋਕਿਆਂ ਚੋਂ ਸੀ, ਇਹਨੂੰ ਮਹਾਰਾਜ ਨੇ ਗੁਰੂ ਘਰ ਦੇ ਵਿੱਚ ਰੱਖਿਆ। ਇਸੇ ਨੇ ਫਿਰ ਦੋ ਬਾਰਾਂ ਭਾਈ ਗੁਰਦਾਸ ਦੀਆਂ ਬਾਰਾਂ ਜਿਹੜੀਆਂ ਵੱਜਦੀਆਂ ਨੇ, ਕਲਗੀਧਰ ਮਹਾਰਾਜ ਦੀ ਉਪਮਾ ਨੇ ਰਚਨਾ ਕੀਤੀ ਹੋਈ ਹੈ, ਕਿਉਂਕਿ ਬਹੁਤ ਬੰਦਗੀ ਵਾਲਾ ਗੁਰਸਿੱਖ ਸੀ। ਸੋ ਇਸੇ ਤਰ੍ਹਾਂ ਹੀ ਹੁਣ ਅਗਲਾ ਪ੍ਰਸੰਗ ਅੱਜ ਆਰੰਭ ਹੋ ਰਿਹਾ ਹੈ। ਮਨ ਬਿਰਤੀਆਂ ਇਕਾਗਰ, ਗੁਰੂ ਚਰਨਾਂ ਦਾ ਧਿਆਨ, ਰਸਨਾ ਪਵਿੱਤਰ ਕਰੀਏ, ਪਿਆਰ ਨਾਲ ਉਚਾਰੀਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ।
ਦਿਵਸ ਅਗਲੇ ਸੰਗਤ ਆਈ।
ਇਸੇ ਤਰ੍ਹਾਂ ਸਤਿਗੁਰੂ ਮਹਾਰਾਜ ਦੇ ਹਜ਼ੂਰ ਰੋਜ਼ਾਨਾ ਹੀ ਸੰਗਤਾਂ ਆਉਂਦੀਆਂ ਸੀ। ਭਾਈ ਗੁਰਦਾਸ ਜੀ ਦਾ ਪ੍ਰਸੰਗ ਹੋ ਕੇ ਹਟਿਆ, ਦੂਸਰੇ ਦਿਨ ਸੰਗਤ ਆ ਗਈ ਹੈ।
ਨਮੋ ਕੀਨ ਸੁਧ ਬੈਠ ਬਤਾਈ।
ਸਤਿਗੁਰਾਂ ਦੇ ਦੀਦਾਰ ਕੀਤੇ, ਨਮਸਕਾਰਾਂ ਕੀਤੀਆਂ, ਸਤਿਗੁਰਾਂ ਦੀ ਹਜ਼ੂਰੀ ਸਜ ਗਏ ਨੇ ਸਾਰੇ। ਫਿਰ ਕੁਝ ਗੁਰਸਿੱਖਾਂ ਨੇ ਖੜੇ ਹੋ ਕੇ ਹੱਥ ਜੋੜ ਕੇ ਬੇਨਤੀ ਕਰਕੇ ਦੱਸਿਆ,
ਪਾਰ ਗ੍ਰਾਮ ਬਜਰੂੜ ਮਹਾਨਾ।
ਆਖਿਆ, ਸੱਚੇ ਪਾਤਸ਼ਾਹ, ਜਦੋਂ ਅਸੀਂ ਸਾਰੀ ਸੰਗਤ ਆ ਰਹੀ ਸੀ, ਆ ਸਤਲੁਜ ਦਰਿਆ ਦੇ ਕਿਨਾਰੇ ਪਹਿਲੇ ਪਾਸੇ ਜਿਹੜਾ ਬਜਰੂੜ ਨਗਰ ਹੈ,
ਸਤਿਗੁਰ ਸੰਗ ਬੈਰ ਤਿਨ ਠਾਨਾ।
ਉੱਥੇ ਦੇ ਲੋਕਾਂ ਨੇ ਗੁਰੂ ਘਰ ਦੇ ਨਾਲ ਬਹੁਤ ਜ਼ਿਆਦਾ ਈਰਖਾ ਬੈਰ ਕੀਤਾ ਹੈ।
ਆਵਤ ਪਿਖ ਸੰਗਤ ਸਮੁਦਾਏ।
ਸੱਚੇ ਪਾਤਸ਼ਾਹ, ਜਦੋਂ ਅਸੀਂ ਸਾਰੀ ਸੰਗਤ ਆ ਰਹੀ ਸੀ, ਸਾਨੂੰ ਉਹਨਾਂ ਸਾਰਿਆਂ ਨੇ ਦੇਖ ਕੇ
ਸਰਿਤਾ ਨਿਕਟ ਧਾਏ ਅਗਵਾਏ।
ਜਦੋਂ ਸਤਲੁਜ ਦਰਿਆ ਪਾਰ ਕਰਨਾ ਸੀ, ਇੱਥੇ ਸਾਨੂੰ ਸਾਰਿਆਂ ਨੂੰ ਆ ਕੇ ਉਸ ਨਗਰ ਦੇ ਲੋਕਾਂ ਨੇ ਘੇਰ ਲਿਆ।
ਲੁਟਿਓ ਮਾਰਗ ਕਰ ਬਲ ਭਾਰਾ।
ਭਾਰੀ ਬਲ ਕਰਕੇ ਨਗਰ ਦੇ ਲੋਕ ਜ਼ਿਆਦੇ ਸੀ, ਸੰਗਤ ਅਸੀਂ ਸਿੱਖ ਥੋੜੇ ਸਾਂ, ਉਹਨਾਂ ਨੇ ਸਾਨੂੰ ਸਾਰੀ ਸੰਗਤ ਨੂੰ ਲੁੱਟਿਆ ਹੈ।
ਛੀਨ ਵਸਤ ਕੇਤਕ ਕੋ ਮਾਰਾ।
ਮਹਾਰਾਜ, ਸਾਨੂੰ ਮਾਰਨਾ ਵੀ ਕੀਤਾ ਤੇ ਨਾਲੇ ਜੋ ਸਾਡੇ ਕੋਲ ਵਸਤੂਆਂ ਸੀ ਗੁਰੂ ਘਰ ਦੀਆਂ, ਵਸਤਰ ਜਾਂ ਧਨ ਦੌਲਤ ਸਾਰਾ ਕੁਝ ਖੋਹ ਲਿਆ ਸਾਤੋਂ।
ਦੇਤ ਰਹੇ ਬਹੁ ਗੁਰੂ ਦੁਹਾਈ।
ਅਸੀਂ ਆਪ ਜੀ ਦੀ ਦੁਹਾਈ ਦਿੱਤੀ ਕਿ ਸਾਰਾ ਕੁਝ ਗੁਰੂ ਦਾ ਹੈ, ਗੁਰੂ ਕਲਗੀਧਰ ਮਹਾਰਾਜ ਦੇ ਕੋਲ ਲੈ ਕੇ ਜਾਣਾ ਹੈ, ਇਹ ਸਾਡਾ ਨਹੀਂ ਹੈ। ਬੜੀ ਦੁਹਾਈ ਦਿੱਤੀ।
ਨਹਿ ਮਾਨੈ ਕੀਨੀ ਜੜਤਾਈ।
ਉਹਨਾਂ ਮੂਰਖਾਂ ਨੇ ਸਾਡੀ ਗੱਲ ਨਹੀਂ ਮੰਨੀ, ਮੂਰਖਤਾਈ ਕੀਤੀ, ਸਾਰਾ ਕੁਝ ਖੋਹ ਲਿਆ।
ਸੁਨ ਕਲਗੀਧਰ ਕੋਪ ਵਿਸਾਲਾ।
ਕਲਗੀਧਰ ਮਹਾਰਾਜ ਸੁਣ ਕੇ ਰੋਸ ਵਿੱਚ ਆ ਜਾਂਦੇ ਹਨ।
ਤੀਨ ਲੋਕਨ ਕੇ ਭੈ ਜਨ ਕਾਲਾ।
ਮਹਾਰਾਜ ਨੇ ਬਚਨ ਕੀਤਾ, ਕਹਿਣ ਲੱਗੇ, ਉਹਨਾਂ ਲੋਕਾਂ ਦਾ ਕਾਲ ਆ ਗਿਆ ਹੈ ਜਿਨ੍ਹਾਂ ਨੇ ਇਹ ਕਰਤੱਵ ਕੀਤਾ ਹੈ।
ਇਕ ਦੋਇ ਦਿਨ ਅੰਤਰ ਕੋ ਪਾਏ।
ਇੱਕ ਦੋ ਦਿਨ ਲੰਘੇ ਹਨ, ਇਉਂ ਸਤਿਗੁਰੂ ਮਹਾਰਾਜ ਜੀਆਂ ਨੇ ਇਸੇ ਤਰ੍ਹਾਂ ਅਨੰਦਪੁਰ ਸਾਹਿਬ ਵਿਖੇ
ਗੁਰੂ ਅਰ ਢਨ ਕੋ ਫੁਰਮਾਏ।
ਸਤਿਗੁਰੂ ਮਹਾਰਾਜ ਜੀਆਂ ਨੇ ਹੁਕਮ ਕੀਤਾ ਹੈ, ਅੱਜ ਇੱਕ ਦੋ ਦਿਨਾਂ ਬਾਅਦ
ਬਾਜ ਉਠਿਓ ਰਣਜੀਤ ਨਗਾਰਾ।
ਚੜ੍ਹਨ ਵਾਸਤੇ ਮਹਾਰਾਜ ਨੇ ਹੁਕਮ ਕਰ ਦਿੱਤਾ ਵੀ ਸਾਰਾ ਖਾਲਸਾ ਤਿਆਰ ਹੋ ਜਾਓ, ਚੜ੍ਹਾਈ ਕਰਨੀ ਹੈ। ਹੁਕਮ ਹੋਇਆ, ਰਣਜੀਤ ਨਗਾਰਾ ਵੱਜ ਗਿਆ ਚੜ੍ਹਨ ਵਾਸਤੇ।
ਸੁਣੀ ਬੰਬ ਸਿੰਘਨ ਕੈ ਤਿਆਰਾ।
ਜਦੋਂ ਸਿੰਘਾਂ ਨੇ ਨਗਾਰੇ ਦੀਆਂ ਚੋਟਾਂ ਸੁਣੀਆਂ ਕਿ ਚੜ੍ਹਾਈ ਕਰਨੀ ਹੈ, ਕਿਉਂਕਿ ਨਗਾਰੇ ਵਜਾਉਣ ਦਾ ਤਰੀਕਾ ਹੋਇਆ ਕਰਦਾ ਹੈ ਇਹ। ਜਦੋਂ ਲੰਗਰ ਤਿਆਰ ਹੋਣਾ ਉਦੋਂ ਨਗਾਰਾ ਹੋਰ ਢੰਗ ਨਾਲ ਵੱਜਦਾ ਹੈ, ਜਦੋਂ ਫਿਰ ਚੜ੍ਹਾਈ ਕਰਨੀ ਹੈ, ਨਗਾਰਾ ਫਿਰ ਹੋਰ ਤਰੀਕੇ ਨਾਲ ਦੂਹਰੀ ਚੋਬ ਮਾਰੀਦੀ ਹੈ। ਸਿੰਘਾਂ ਨੂੰ ਪਤਾ ਲੱਗ ਗਿਆ, ਫਟਾਫਟ ਤਿਆਰ ਹੋ ਗਏ, ਨਗਾਰਾ ਵੱਜ ਗਿਆ ਹੈ।
ਹਾਇ ਪਰ ਜੀਨ ਪਾਏ ਕਰ ਤਬੈ।
ਸਾਰਿਆਂ ਨੇ ਆਪਣੇ ਜਿਨ੍ਹਾਂ ਕੋਲ ਘੋੜੇ ਸੀ ਉਹਨਾਂ ਘੋੜਿਆਂ ਤੇ ਕਾਠੀਆਂ ਪਾ ਲਈਆਂ ਹਨ।
ਚਲੇ ਜਿਤਕ ਪੈਦਲ ਥੇ ਸਭੈ।
ਜਿਹੜੇ ਪੈਦਲ ਸਨ, ਘੋੜਿਆਂ ਤੋਂ ਬਿਨਾਂ ਚੱਲਣ ਵਾਲੇ, ਉਹਨਾਂ ਨੇ ਕਮਰ ਕਸੇ ਕਰਕੇ ਆਪਣੇ ਹਥਿਆਰ ਚੁੱਕ ਲਏ।
ਗਰ ਸ਼ਮਸ਼ੇਰ ਹੋਏ ਸਮਸ਼ੇਰ।
ਗਲ ਵਿੱਚ ਗਾਤਰੇ ਸ਼ਮਸ਼ੀਰਾਂ ਪਾ ਕੇ ਸ਼ੇਰਾਂ ਦੇ ਨਿਆਈਂ ਸਜ ਗਏ ਹਨ ਸਿੰਘ।
ਕਸੀ ਕਮਰ ਗਹਿ ਤੁਪਕ ਕਨੇਰਾ।
ਕਈਆਂ ਨੇ ਆਪਣੇ ਕਮਰ ਕਸੇ ਕੱਸ ਲਏ ਹਨ, ਤਲਵਾਰਾਂ ਕੱਸ ਲਈਆਂ ਨੇ ਕਮਰ ਕਾਸਿਆਂ ਦੇ ਵਿੱਚ। ਕਈਆਂ ਨੇ ਆਪਣੀਆਂ ਬੰਦੂਕਾਂ ਚੁੱਕ ਲਈਆਂ ਨੇ, ਜਿਹੜੇ ਬੰਦੂਕ ਚਲਾਉਣ ਜਾਣਦੇ ਸੀ, ਜਿਹੜੇ ਨੇਜੇ ਚਲਾਉਣ ਜਾਣਦੇ ਸੀ ਉਹਨਾਂ ਨੇਜੇ ਚੁੱਕ ਲਏ ਹਨ। ਜਿਹੜੇ ਤੀਰ ਅੰਦਾਜ਼ੀ ਸੀ ਉਹਨਾਂ ਨੇ ਆਪਣੇ ਤੀਰ ਚੁੱਕ ਲਏ ਹਨ।
ਕਿਨਸ ਗੁਰੂ ਅਖੇਰ ਬਹਾਨਾ।
ਕਲਗੀਧਰ ਮਹਾਰਾਜ ਨੇ ਸ਼ਿਕਾਰ ਖੇਡਣ ਦਾ ਬਹਾਨਾ ਕੀਤਾ।
ਚਮੂ ਬਿਦਰ ਜੁਤ ਕੇ ਪਰਥਾਨਾ।
ਇਉਂ ਸਾਰੀਆਂ ਫੌਜਾਂ ਨੂੰ ਲੈ ਕੇ ਸਤਿਗੁਰੂ ਮਹਾਰਾਜ ਚੱਲ ਪਏ ਹਨ।
ਸਰਤਾ ਪਰ ਉਤ ਕਰ ਫਿਰੇ।
ਇਉਂ ਸਤਲੁਜ ਦਰਿਆ ਨੂੰ ਪਾਰ ਕੀਤਾ, ਅੱਗੇ ਲੰਘ ਜਾਂਦੇ ਹਨ। ਸਾਰੇ ਉਸ ਪਹਾੜੀ ਇਲਾਕੇ ਜੰਗਲ 'ਚ ਫਿਰਦੇ ਨੇ।
ਸਹਿਜ ਸੁਭਾਏ ਅਖੇਰੈ ਕਰੇ।
ਸੁਤੇ ਸਿੱਧ ਸ਼ਿਕਾਰ ਖੇਡਦੇ ਖੇਡਦੇ
ਇਤ ਉਤ ਵਿਚਰਤ ਪਹੁੰਚੇ ਤਹਾਂ।
ਇੱਧਰ ਉੱਧਰ ਘੁੰਮਦੇ ਜਾ ਉੱਥੇ ਨੂੰ ਰਹੇ ਸੀ ਮਹਾਰਾਜ ਜਾ ਪਹੁੰਚਦੇ ਹਨ।
ਦੁਸ਼ਟ ਬਜਰੂੜ ਗ੍ਰਾਮ ਥੋ ਜਹਾਂ।
ਜਿੱਥੇ ਇਹ ਬਜਰੂੜ ਨਗਰ ਸੀ, ਜਿਹੜੇ ਦੁਸ਼ਟ ਲੋਕ ਜਿਨ੍ਹਾਂ ਨੇ ਸਾਰੀ ਸੰਗਤ ਨੂੰ ਲੁੱਟਿਆ ਸੀ, ਮਹਾਰਾਜ ਉਸ ਨਗਰ ਦੇ ਨੇੜੇ ਜਾ ਪਹੁੰਚੇ।
ਨਿਕਟ ਹੋਏ ਕਰ ਮਾਰੋ ਮਾਰੀ।
ਹੁਕਮ ਹੋ ਗਿਆ ਸਤਿਗੁਰੂ ਮਹਾਰਾਜ ਦਾ ਕਿ ਇਹਨਾਂ ਨੇ ਸੰਗਤ ਲੁੱਟੀ ਹੈ, ਇਹਨਾਂ ਨੂੰ ਥੋੜ੍ਹਾ ਜਿਹਾ ਮਜ਼ਾ ਚਖਾਓ। ਫਿਰ ਸਿੰਘਾਂ ਨੇ ਆਪਣੀਆਂ ਬੰਦੂਕਾਂ ਜਾਂ ਸ਼ਸਤਰ ਲੈ ਕੇ ਮਾਰਨਾ ਸ਼ੁਰੂ ਕੀਤਾ ਹੈ।
ਔਰੜ ਪਰੇ ਬੀਰ ਇਕ ਬਾਰੀ।
ਇੱਕੋ ਵਾਰੀ ਸੂਰਮੇ ਜ਼ੋਰ ਦੀ ਹੱਲਾ ਕਰਕੇ ਜਾ ਪੈਂਦੇ ਹਨ ਨਗਰ ਤੇ।
ਗੁੱਜਰ ਅਰ ਰੰਗੜ ਦ્વੈ ਜਾਤੀ।
ਇਸ ਨਗਰ ਦੇ ਵਿੱਚ ਗੁੱਜਰ ਲੋਕ ਤੇ ਰੰਗੜ ਲੋਕ ਸਨ। ਇਹ ਵੀ ਬਹੁਤ ਮਾਰ ਖੰਡਾਹੇ ਤੇ ਲੁੱਟ ਖਸੁੱਟ ਕਰਨ ਵਾਲੇ ਲੋਕ ਹੁੰਦੇ ਨੇ ਰੰਗੜ ਤੇ ਗੁੱਜਰ। ਜਦੋਂ ਇਹ ਸੰਗਤਾਂ ਦੇਖੀਆਂ, ਸਿੰਘ ਸੂਰਮੇ ਦੇਖੇ, ਹੱਲਾ ਪੈਣ ਲੱਗਿਆ ਹੈ।
ਜਾਣਿਓ ਜਬੈ ਹੋਤ ਭੈ ਘਾਤੀ।
ਜਦੋਂ ਇਹਨਾਂ ਨੇ ਦੇਖਿਆ ਕਿ ਸਾਡੇ ਤੇ ਹੱਲਾ ਕਰ ਦਿੱਤਾ ਗੁਰੂ ਕੀਆਂ ਫੌਜਾਂ ਨੇ,
ਗਹਿ ਗਹਿ ਸ਼ਸਤਰ ਬਨੇ ਸਭ ਤਾਨਾ।
ਇਹ ਵੀ ਸ਼ਸਤਰ ਲੈ ਕੇ ਬੜੇ ਸਾਵਧਾਨ ਹੋ ਗਏ, ਕਿਉਂਕਿ ਇਹ ਵੀ ਮਾਰ ਖੰਡਾਹੇ ਲੜਨ ਵਾਲੇ ਲੋਕ ਸੀ।
ਚੜੇ ਸਦਨ ਜੇ ਹੁਤੇ ਮਹਾਨਾ।
ਕੀ ਕੀਤਾ ਇਹਨਾਂ ਨੇ? ਕਿਉਂਕਿ ਖਾਲਸਾ ਤਾਂ ਬਾਹਰੋਂ ਗਿਆ ਸੀ, ਇਹ ਆਪਣੇ ਘਰਾਂ ਦੇ ਉੱਤੇ ਚੜ੍ਹ ਗਏ ਹਨ ਕੋਠਿਆਂ।
ਹੁਤੋ ਗ੍ਰਾਮ ਮਹਿ ਦੁਰਗ ਛੁਟੇਰਾ।
ਜਿਹੜੇ ਇਹਨਾਂ ਦੇ ਵੱਡੇ ਘਰ ਸੀ ਜਾਂ ਘਰਾਂ ਦੇ ਉੱਤੇ ਜਿੱਥੇ ਓਟ ਕਰੀ ਹੋਈ ਸੀ, ਪੱਕੇ ਸੀ, ਉਹਨਾਂ ਘਰਾਂ ਦੇ ਉੱਤੇ ਜਾ ਚੜ੍ਹੇ। ਇਸ ਨਗਰ ਦੇ ਇੱਕ ਛੋਟਾ ਜਿਹਾ ਕਿਲ੍ਹਾ ਵੀ ਸੀ।
ਜਾਏ ਪ੍ਰਵੇਸ਼ੈ ਬਹੁ ਤਿਸ ਬੇਰਾ।
ਬਹੁਤ ਜ਼ਿਆਦਾ ਉਸ ਗੜ੍ਹੀ ਦੇ ਵਿੱਚ, ਕਿਲ੍ਹੇ ਦੇ ਵਿੱਚ ਜਾ ਵੜੇ ਹਨ।
ਥਾਉ ਥਾਉ ਕਰ ਕੈ ਤਕਰਾਈ।
ਇਹਨਾਂ ਰੰਘੜਾਂ ਗੁੱਜਰਾਂ ਨੇ ਆਪਣੇ ਕੋਠਿਆਂ ਤੇ ਚੜ੍ਹ ਕੇ, ਕਿਲ੍ਹੇ ਤੇ ਚੜ੍ਹ ਕੇ ਥਾਂ ਥਾਂ ਤੇ ਤਕੜਾਈ ਕਰ ਦਿੱਤੀ ਹੈ। ਇਧਰੋਂ ਸਿੰਘਾਂ ਨੇ ਵੀ ਨਗਰ ਦੇ ਚਾਰ ਚੁਫੇਰੇ ਤਕੜਾਈ ਕੀਤੀ ਹੈ।
ਛੁਟੀ ਤੁਪਕ ਗਨ ਮਚੀ ਲੜਾਈ।
ਹੁਣ ਗੋਲੀਆਂ ਬੰਦੂਕਾਂ ਚੱਲਣੀਆਂ ਸ਼ੁਰੂ ਹੋ ਗਈਆਂ, ਜੰਗ ਸ਼ੁਰੂ ਹੋ ਗਿਆ।
ਭਰ ਬਰੂਦ ਮੁਸਟਨ ਕੋ ਡਾਲੇ।
ਕਿਉਂਕਿ ਉਦੋਂ ਜਿਹੜੀਆਂ ਬੰਦੂਕਾਂ ਹੁੰਦੀਆਂ ਸੀ, ਅੱਜ ਵਾਂਗੂ ਐਟੋਮੈਟਿਕ ਨਹੀਂ ਸੀ ਹੁੰਦੀਆਂ। ਉਹਨਾਂ ਵਿੱਚ ਬਰੂਦ ਹੱਥਾਂ ਨਾਲ ਹੀ ਮੁੱਠੀਆਂ ਭਰ ਕੇ ਪਾਇਆ ਜਾਂਦਾ ਸੀ, ਅਸੀਂ ਵੀ ਦੇਖੀ ਹੈ। ਸੋ ਟੋਪੀਆਂ ਹੁੰਦੀਆਂ ਲੱਗੀਆਂ ਵੀਆਂ, ਉਹਨਾਂ ਦੇ ਵਿੱਚ ਫਿਰ ਪਲੀਤਾ ਲਾਇਆ ਜਾਂਦਾ, ਫਿਰ ਚਲਾਈ ਜਾਂਦੀ, ਕਾਫੀ ਭਾਰੀ ਬੰਦੂਕ ਹੁੰਦੀ ਉਹ। ਇਸ ਤਰ੍ਹਾਂ ਗਜਾਂ ਦੇ ਨਾਲ ਠੋਕਦੇ, ਪਹਿਲਾਂ ਰੀਲ ਲੀਰ ਪਾਉਂਦੇ, ਫਿਰ ਬਰੂਦ ਪਾਉਂਦੇ, ਬਰੂਦ ਦੇ ਉੱਤੇ ਫਿਰ ਗੋਲੀਆਂ ਪਾ ਕੇ ਫੇਰ ਲੀਰ ਪਾਉਂਦੇ, ਠੋਕਦੇ ਤੇ ਫੇਰ ਪਲੀਤਾ ਲਾ ਕੇ ਚਲਾਇਆ ਕਰਦੇ ਸੀ। ਹੁਣ ਉਹ ਮੁੱਠੀਆਂ ਭਰ ਭਰ ਕੇ ਖਾਸਾ ਖਾਸਾ ਜ਼ਿਆਦੇ ਬਰੂਦ ਭਰ ਲਿਆ। ਉਹਦੇ ਵਿੱਚ ਇਹ ਹੁੰਦਾ ਸੀ ਵੀ ਜਿੰਨਾ ਜ਼ਿਆਦੇ ਬਰੂਦ ਪਾਓ, ਉਨੇ ਉਹ ਜ਼ਿਆਦੇ ਮਾਰ ਕਰਦੀ ਹੁੰਦੀ ਸੀ। ਇਉਂ ਭਰ ਭਰ ਕੇ ਬਰੂਦ ਬੰਦੂਕਾਂ ਦੇ ਵਿੱਚ, ਇੱਧਰੋਂ ਤਾਂ ਇਹ ਰੰਘੜ ਗੁੱਜਰ ਵੀ ਕੋਠਿਆਂ ਦੇ ਉੱਤੇ ਆਪਣੀਆਂ ਬੰਦੂਕਾਂ ਤਿਆਰ ਕਰ ਰਹੇ ਨੇ, ਇੱਧਰੋਂ ਸਿੰਘਾਂ ਨੇ ਵੀ ਬਾਹਰਲੇ ਪਾਸਿਓਂ ਬੰਦੂਕਾਂ ਤਿਆਰ ਕਰ ਲਈਆਂ ਨੇ।
ਠੋਕਤ ਗੁਲਕਾ ਗਜੇ ਨਿਕਾਲੇ।
ਜਦੋਂ ਇਹ ਗੋ ਗੋਲੀਆਂ ਭਰ ਲੈਂਦੇ ਨੇ, ਗੱਜ ਫਿਰ ਬਾਹਰ ਕੱਢ ਲੈਂਦੇ ਨੇ ਗੋਲੀਆਂ ਪਾ ਕੇ।
ਸਿੰਗਰ ਕਲਾ ਪਰ ਜੋੜੈ ਤੋੜੇ।
ਉਹਨੂੰ ਕਲਾ ਕਹਿੰਦੇ, ਜਿਹਨੂੰ ਆਪਾਂ ਘੋੜਾ ਕਹਿੰਦੇ ਹਾਂ, ਜਿਹਨੂੰ ਆਪਾਂ ਬਟਨ, ਅੱਜ ਕੱਲ੍ਹ ਬਟਨ ਮੰਨ ਲਓ, ਉਂਗਲੀ ਨਾਲ ਬਟਨ ਦੱਬੀਂਦਾ, ਘੋੜਾ ਦੱਬੀਂਦਾ, ਨਾਲ ਦੀ ਨਾਲ ਚੱਲ ਪੈਂਦੀ ਹੈ। ਪੁਰਾਣੇ ਸਮੇਂ 'ਚ ਉਹਦੇ ਕਲਾ ਹੁੰਦੀ, ਅਗਲੇ ਉਤਲੇ ਪਾਸੇ ਟੋਪੀ ਹੁੰਦੀ, ਉਹਨੂੰ ਪਹਿਲਾਂ ਪਿੱਛੇ ਹਟਾਉਂਦੇ, ਫਿਰ ਉਹਦੇ ਵਿੱਚ ਪਲੀਤਾ ਰੱਖਦੇ, ਫਿਰ ਥੱਲੋਂ ਘੋੜਾ ਦੱਬਦੇ, ਫਿਰ ਉਹ ਚੱਲਿਆ ਕਰਦੀ। ਸੋ ਇਸ ਤਰ੍ਹਾਂ ਕਲਾ ਮੋੜ ਕੇ ਵਿੱਚ ਪਲੀਤੇ ਲਾਏ ਹਨ।
ਧਰੈ ਪਲੀਤੇ ਪਰ ਕੁਛ ਮੋੜੇ।
ਇਹੋ ਕੁਛ ਮੋੜ ਕੇ ਪਲੀਤਾ ਧਰ ਕੇ
ਦਸਤ ਰਵਾਂ ਕਰ ਤੁਰਨ ਤਾਕੇ।
ਫਿਰ ਆਪਣੇ ਹੱਥਾਂ ਦੇ ਵਿੱਚ ਲਾ ਕੇ ਬੰਦੂਕ ਮੋਢੇ ਨਾਲ ਲਾ ਕੇ ਨਿਸ਼ਾਨਾ ਲੈਂਦੇ।
ਧੂਖਤ ਉਠੇ ਤਤਕਾਲ ਤੜਾਕੇ।
ਜਦੋਂ ਫਿਰ ਘੋੜਾ ਛੱਡਦੇ, ਨਾਲ ਦੀ ਨਾਲ ਪਲੀਤਾ ਧੁਖਦਾ, ਧੁਖਿਆ ਹੋਇਆ ਪਲੀਤਾ ਫਿਰ ਬਰੂਦ ਕੋਲ ਅੱਗ ਜਾਂਦੀ, ਫਿਰ ਬੰਦੂਕ ਚੱਲਦੀ, ਫਿਰ ਤਾੜ ਤਾੜ ਹੁਣ ਗੋਲੀਆਂ ਚੱਲਣ ਲੱਗੀਆਂ ਹਨ।
ਸ਼ੁਕਤ ਗੋਰੀ ਫੋੜ ਸਰੀਰੰ।
ਇਉਂ ਜਿੱਥੇ ਨਿਸ਼ਾਨਾ ਸਿੰਨ ਕੇ ਮਾਰਦੇ, ਜਿਹਦੇ ਜਾ ਕੇ ਵੱਜਦੀ ਸਰੀਰ ਨੂੰ ਭੰਨ ਦਿੰਦੀ ਹੈ।
ਨਿਕਸਤ ਸਰੋਨਤ ਭਿੰਗਤ ਚੀਰੰ।
ਇਉਂ ਜਿਹਦੇ ਗੋਲੀ ਵੱਜਦੀ ਫਿਰ ਸਰੀਰ ਨੂੰ ਪਾੜ ਦਿੰਦੀ, ਉਹ ਚੋਂ ਖੂਨ ਵਗਦਾ ਹੈ, ਕੱਪੜੇ ਭਿੱਜ ਰਹੇ ਹਨ।
ਹੋਏ ਘਾਇਲ ਘਾਵਨ ਭੰਬਕੰਤੇ।
ਜਿਹੜੇ ਘਾਇਲ ਹੋ ਗਏ, ਜਿਨ੍ਹਾਂ ਦੇ ਸਰੀਰਾਂ ਦੇ ਵਿੱਚ ਦੀ ਗੋਲੀਆਂ ਲੰਘ ਗਈਆਂ, ਉਹਨਾਂ ਦੇ ਵੱਡੇ ਵੱਡੇ ਜ਼ਖਮ ਹੋ ਗਏ। ਉਦੋਂ ਸਰੀਰ ਵੀ ਵੱਡੇ ਵੱਡੇ ਹੋਇਆ ਕਰਦੇ ਸੀ, ਤਕੜੇ ਹੁੰਦੇ ਸੀ। ਉਹ ਜ਼ਖਮਾਂ ਦੇ ਵਿੱਚੋਂ ਹੁਣ ਖੂਨ ਭੱਕ ਭੱਕ ਕਰਕੇ ਬਾਹਰ ਆ ਰਿਹਾ ਹੈ।
ਇਕ ਘੁੰਮਤ ਇਕ ਪ੍ਰਾਣ ਤਜੰਤੇ।
ਇੱਕ ਘੁੰਮਦੇ ਹਨ, ਜਿਨ੍ਹਾਂ ਦੇ ਟੰਗਾਂ 'ਚ ਜਾਂ ਕਿਸੇ ਮੋਢੇ ਗੋਲੀ ਲੱਗੀ ਆ, ਉਹ ਗਿਰਿਆ ਤਾਂ ਹੈ ਨਹੀਂ, ਘੁੰਮਦਾ ਫਿਰ ਰਿਹਾ ਹੈ। ਕਈ ਜਿਨ੍ਹਾਂ ਦੇ ਸਿਰ ਵਿੱਚ ਵੱਜੀ ਜਾਂ ਛਾਤੀ 'ਚ ਵੱਜੀ, ਉਹ ਮਰ ਗਏ ਹਨ।
ਇਕ ਭੀਖਨ ਪਿਖ ਹੋਵਤ ਭੀਰ।
ਇਸ ਤਰ੍ਹਾਂ ਭਿਆਨਕ ਦਾ ਜੰਗ ਸ਼ੁਰੂ ਹੋ ਗਿਆ। ਫਿਰ ਕੁਝ ਉਹ ਸਨ ਜਿਹੜੇ ਭਿਆਨਕ ਜੰਗ ਦੇਖ ਕੇ ਉਹਨਾਂ ਦੇ ਮਨ ਡੋਲ ਗਏ ਨੇ, ਕਾਇਰ ਬਣ ਗਏ।
ਦਬ ਕੇ ਏਕ ਸ਼ੋਰ ਕਰ ਤੀਰ।
ਇੱਕ ਫਿਰ ਭੱਜ ਗਏ ਹਨ ਛੱਡ ਕੇ ਆਉਂ ਜੰਗ ਹੁੰਦਿਆਂ। ਕਈਆਂ ਨੇ ਜਿਨ੍ਹਾਂ ਕੋਲ ਤੀਰ ਸੀ, ਉਹਨਾਂ ਨੇ ਮਾੜਾ ਮੋਟਾ ਇੱਕ ਅੱਧੀ ਵਾਰੀ ਤੀਰ ਚਲਾਇਆ, ਉਹ ਤੀਰ ਉੱਥੇ ਹੀ ਛੱਡ ਕੇ ਭੱਜ ਗਏ।
ਸਿੰਘਨ ਵਹਿਰ ਚੌਗਿਰਦਾ ਘੇਰਾ।
ਇਉਂ ਕਲਗੀਧਰ ਮਹਾਰਾਜ ਦੀਆਂ ਫੌਜਾਂ ਨੇ ਬਜਰੂੜ ਨਗਰ ਚਾਰ ਚੁਫੇਰੇ ਤੋਂ ਘੇਰਾ ਪਾ ਲਿਆ ਹੈ।
ਘਾਲ ਘਾਲ ਕਸਮਾਨ ਘਨੇਰਾ।
ਮਹਾਨ ਘਸਮਾਨ ਦਾ ਯੁੱਧ ਕਰ ਦਿੱਤਾ, ਹੱਲੇ ਤੇ ਹੱਲਾ ਕਰ ਰਹੇ ਨੇ ਸਿੰਘ ਸੂਰਮੇ।
ਘੇਰ ਘੇਰ ਘੋਰਨ ਤੇ ਘਨੇ।
ਬਹੁਤ ਜ਼ਿਆਦਾ ਘੋੜਿਆਂ ਦੇ ਉੱਤੇ ਸਵਾਰ ਨੇ, ਜਿਹੜਾ ਕੋਈ ਭੱਜਣਾ ਚਾਹੁੰਦਾ ਉਹਨੂੰ ਘੋੜਿਆਂ ਨਾਲ ਘੇਰ ਲੈਂਦੇ ਹਨ।
ਤਾਕ ਤਾਕ ਤੁਪ ਕਨ ਤੇ ਹਨੇ।
ਬੰਦੂਕਾਂ ਨਾਲ ਤੱਕ ਤੱਕ ਕੇ ਨਿਸ਼ਾਨੇ ਲਾ ਲਾ ਕੇ ਮਾਰ ਰਹੇ ਨੇ ਇਹਨਾਂ ਗੁੱਜਰਾਂ ਰੰਘੜਾਂ ਨੂੰ,
ਪੈਦਲ ਚਮੂਹ ਗੁਰੂ ਕੀ ਆਈ।
ਕਿਉਂਕਿ ਘੋੜਿਆਂ ਤੇ ਜਾਣ ਵਾਲੀ ਫੌਜ ਪਹਿਲਾਂ ਪਹੁੰਚ ਗਈ ਸੀ, ਜੰਗ ਆਰੰਭ ਹੋ ਗਿਆ ਸੀ। ਐਨੇ ਨੂੰ ਫਿਰ ਜਿਹੜੀ ਪੈਦਲ ਫੌਜ ਸੀ, ਖਾਲਸਾ ਫੌਜ ਮਹਾਰਾਜ ਦੀ, ਉਹ ਪੈਦਲ ਚੱਲਣ ਵਾਲੇ ਵੀ ਸੂਰਮੇ ਆ ਗਏ।
ਭਈ ਨਿਕਟ ਵਡ ਮਾਰ ਮਚਾਈ।
ਹੁਣ ਪੈਦਲ ਚੱਲਣ ਵਾਲਿਆਂ ਨੇ ਫਿਰ ਨੇੜੇ ਢੁੱਕ ਗਏ ਹਨ ਜਾ ਕੇ, ਉਹਨਾਂ ਨੇ ਹੋਰ ਜ਼ਿਆਦਾ ਮਾਰ ਮਚਾ ਦਿੱਤੀ।
ਪ੍ਰਭੂ ਜੀ ਦੇਖੈ ਖਰੇ ਤਮਾਸ਼ਾ।
ਕਲਗੀਧਰ ਮਹਾਰਾਜ ਆਪ ਨੀਲੇ ਤੇ ਸਵਾਰ ਸਨ, ਆਪ ਵੀ ਮਹਾਰਾਜ ਇੱਕ ਨੀਲੇ ਦੇ ਉੱਤੇ ਸਵਾਰ ਹੋ ਕੇ ਇਹ ਤਮਾਸ਼ਾ ਜੰਗ ਹੁੰਦਾ ਦੇਖ ਰਹੇ ਨੇ।
ਕਰ ਕਰ ਓਜ ਦਿਖਾਵੈ ਦਾਸਾ।
ਜਿਹੜੇ ਗੁਰਸਿੱਖ ਨੇ ਬਾਜਾਂ ਵਾਲੇ ਸਤਿਗੁਰਾਂ ਨੂੰ ਖੁਸ਼ ਕਰਨ ਵਾਸਤੇ ਅੱਗੇ ਵੱਧ ਵੱਧ ਕੇ ਜੰਗ ਲੜਦੇ ਹਨ।
ਹੇਲਾ ਕਰਕੇ ਮਾਰੋ ਮਾਰਾ।
ਹੱਲੇ ਤੇ ਹੱਲਾ ਕਰਕੇ ਮਾਰੋ ਮਾਰ ਹੋ ਰਹੀ ਹੈ।
ਜਾਇ ਪ੍ਰਵੇਸ਼ੈ ਗ੍ਰਾਮ ਮਝਾਰਾ।
ਆਖਰ ਖਾਲਸਾ ਆਲੇ ਦੁਆਲਿਓਂ ਦੱਬ ਕੇ ਲੈ ਗਿਆ ਹੋਇਆ ਇੱਕ ਨਗਰ ਦੇ ਵਿੱਚ ਜਾ ਵੜੇ।
ਘਰ ਪਰ ਚਰੈ ਚਲਾਵਹਿ ਜਹ ਜਹ।
ਜਿਹੜੇ ਰੰਗੜ ਗੁੱਜਰ ਫਿਰ ਘਰਾਂ ਦੇ ਵਿੱਚ ਉੱਤੇ ਕੋਠਿਆਂ ਤੇ ਚੜ੍ਹ ਕੇ ਗੋਲੀਆਂ ਚਲਾ ਰਹੇ ਸੀ।
ਦਏ ਹਲਾਏ ਪਹੁੰਚ ਕਰ ਤਹ ਤਹ।
ਫਿਰ ਗੁਰਸਿੱਖ ਸਿੰਘਾਂ ਸੂਰਮਿਆਂ ਨੇ ਉੱਥੇ ਪਹੁੰਚ ਪਹੁੰਚ ਕੇ ਹਿਲਾ ਦਿੱਤੇ ਹਨ, ਭਾਜੜਾਂ ਪੈ ਗਈਆਂ।
ਗੁੱਜਰ ਰੰਗੜ ਲੈ ਲੈ ਆਢੋ।
ਇਹ ਜਿਹੜੇ ਰੰਗੜ ਤੇ ਗੁੱਜਰ ਫਿਰ ਕੋਠਿਆਂ ਦੇ ਉੱਤੇ ਇਹਨਾਂ ਨੇ ਮੋਰਚੇ ਬਣਾਏ ਹੋਏ ਸੀ, ਉਹਨਾਂ ਮੋਰਚਿਆਂ 'ਚ ਬੈਠ ਕੇ
ਕਸ ਕਸ ਤੁਪਕਨ ਤਕ ਤਕ ਛਾਡੋ।
ਜਿਹੜੇ ਫਿਰ ਸਿੰਘਾਂ ਵੱਲ ਨੂੰ ਨਿਸ਼ਾਨੇ ਲੈ ਲੈ ਕੇ ਗੋਲੀਆਂ ਚਲਾ ਰਹੇ ਸੀ।
ਤਿਨ ਕੋ ਅੰਗ ਕਿਤਹੂੰ ਦਿਖ ਜਾਏ।
ਫਿਰ ਸਿੰਘ ਵੀ ਬਾਹਰੋਂ ਨਿਗਾਹ ਰੱਖਦੇ ਨੇ ਵੀ ਕੋਈ ਮਾੜਾ ਜਿਹਾ ਸਿਰ ਉੱਤੇ ਚੱਕੇ, ਕੋਈ ਬਾਂਹ ਤਾਹਾਂ ਉੱਚੇ ਤੱਕੇ, ਤਾਂ ਬੜੇ ਨਿਸ਼ਾਨੇ ਰੱਖਦੇ ਸਿੰਘ, ਬਹੁਤ ਪੱਕੇ ਸੀ ਸਿੰਘ ਨਿਸ਼ਾਨਿਆਂ ਦੇ। ਜਦੋਂ ਵੀ ਕੋਈ ਮਾੜਾ ਜਿਹਾ ਸਿਰ ਤਾਹਾਂ ਚੱਕਦਾ, ਨਾਲ ਦੀ ਨਾਲ ਉੱਥੇ ਗੋਲੀ ਮਾਰਦੇ ਨੇ, ਬੰਦੂਕ ਚਲਾ ਕੇ ਨਿਸ਼ਾਨਾ ਮਾਰ ਦਿੰਦੇ ਹਨ ਤੱਕ ਤੱਕ ਕੇ।
ਤਤ ਛਿਨ ਗੁਲਕਾ ਲਗ ਹੋਏ ਘਾਏ।
ਤਤ ਛਿਨ ਉੱਥੇ ਜਦੇ ਭੰਨ ਦਿੰਦੇ ਨੇ, ਮਾਰ ਦਿੰਦੇ ਨੇ, ਕੋਠੇ ਤੇ ਬੈਠੇ ਨੂੰ ਚੱਕ ਦਿੰਦੇ ਨੇ।
ਲਗੈ ਸੀਸ ਜਨ ਹੰਢੀਆ ਫੋਰੀ।
ਜਦੋਂ ਸਿਰ ਵਿੱਚ ਗੋਲੀ ਵੱਜਦੀ ਆ, ਜਿਵੇਂ ਕੋਈ ਹਾਂਡੀ ਚੱਕਰੀ ਭੰਨ ਦੇਵੇ।
ਰੂਪੇ ਸਿੰਘ ਤਾਕ ਮਾਰਤ ਗੋਰੀ।
ਇਹ ਉਹ ਸਿੰਘ ਪੈਰ ਜਮਾ ਕੇ ਖੜੇ ਨੇ, ਗੋਲੀ ਮਾਰਦੇ ਨੇ ਜਦੋਂ ਵੀ ਕੋਈ ਮਾੜਾ ਜਿਹਾ ਦਿਖਦਾ ਹੈ।
ਜੇ ਕੋ ਛਿਨ ਪਰ ਗ੍ਰਾਮ ਮਝਾਰੇ।
ਇਸ ਤਰ੍ਹਾਂ ਉਹ ਮਾਨੋ ਜਿਹੜੇ ਕੋਠਿਆਂ ਦੇ ਉੱਤੇ ਨਗਰ ਦੇ ਵਿੱਚ
ਕੇਤਕ ਤੁਪਕਨ ਤਕ ਤਕ ਮਾਰੇ।
ਕੋਠਿਆਂ ਤੇ ਬੈਠੇ ਮਾਰ ਦਿੱਤੇ ਸਿੰਘਾਂ ਨੇ ਨਿਸ਼ਾਨੇ ਲਾ ਲਾ ਕੇ, ਪਤਾ ਲੱਗ ਗਿਆ ਵੀ ਉਹ ਬੈਠਾ ਹੈ, ਜਦੇ ਹੀ ਚੱਕ ਦਿੰਦੇ ਆ, ਕੋਠਿਆਂ ਤੇ ਹੀ ਲਟਾ ਦਿੱਤੇ ਹਨ ਸਿੰਘਾਂ ਨੇ ਦੂਰੋਂ ਨਿਸ਼ਾਨੇ ਲਾ ਲਾ ਕੇ। ਇਉਂ ਗੁਰੂ ਕੇ ਖਾਲਸੇ ਨੇ ਇਹਨਾਂ ਰੰਘੜਾਂ ਗੁੱਜਰਾਂ ਨੂੰ ਦੱਸ ਦਿੱਤਾ ਕਿ ਕਿਵੇਂ ਸੰਗਤਾਂ ਲੁੱਟੀ ਦੀਆਂ ਹਨ।
ਕੇਤਕ ਭਾਜ ਗੜੀ ਮਹਿ ਬੜੇ।
ਫਿਰ ਦੇਖ ਲਿਆ ਕਿ ਹੁਣ ਜਾਨ ਨਹੀਂ ਬਚਣੀ, ਫਿਰ ਜਾ ਕੇ ਗੜ੍ਹੀ ਦੇ ਵਿੱਚ ਕਿਲੇ 'ਚ ਵੜ ਗਏ ਹਨ।
ਵਹਿਰ ਨਾ ਜਮੇ ਪਾਏ ਕਿਤ ਅੜੈ।
ਕਿਸੇ ਦੇ ਬਾਹਰ ਪੈਰ ਨਾ ਜੰਮੇ, ਭਾਵ ਕਿ ਅੱਗੇ ਹੋ ਕੇ ਲੜ ਨਹੀਂ ਸਕੇ।
ਕਰ ਢੋਆ ਢੇਰ ਹੀ ਢੁਕੇ।
ਗੁਰਸਿੱਖ ਸੂਰਮੇ ਚਾਰ ਸਪੇਰੇ ਤੋਂ ਢੋ ਕੇ ਨੇੜੇ, ਢੋਆ ਹੁੰਦਾ ਨੇੜੇ ਹੋਣਾ, ਇਉਂ ਦਾਗੇ ਤੋਂ ਅੱਗੇ ਵਾਧੇ ਵਾਧੇ ਜਮਾ ਨੇੜੇ ਹੋ ਕੇ ਢੁੱਕ ਗਏ ਹਨ, ਐ ਨਗਰ ਦੇ ਵਿੱਚ ਜਾ ਵੜੇ।
ਦੁਰਗ ਚੁਗਿਰਦੇ ਫਿਰ ਫਿਰ ਕੂਕੇ।
ਹੁਣ ਕੱਲਾ ਕਿਲਾ ਰਹਿ ਗਿਆ, ਬਾਕੀ ਨਗਰ 'ਚ ਤਾਂ ਸਾਰੇ ਵੜ ਗਏ ਹਨ। ਹੁਣ ਨਗਰ ਦੇ ਕਿਲੇ ਦੇ ਆਲੇ ਦੁਆਲੇ ਸਿੰਘਾਂ ਨੇ ਜੈਕਾਰੇ ਛੱਡੇ, ਲਲਕਾਰੇ ਮਾਰੇ।
ਚਤੁਰ ਘਟੀ ਲਗ ਤੜ ਭੜ ਸ਼ੋਰੀ।
ਚਾਰ ਘੜੀਆਂ ਇਸ ਤਰ੍ਹਾਂ ਬਹੁਤ ਜ਼ਿਆਦਾ ਬੰਦੂਕਾਂ ਚੱਲੀਆਂ।
ਜੋਰ ਜੋਰ ਰਿਪ ਕਾਇਨ ਫੋਰੀ।
ਇਉਂ ਬਹੁਤ ਜ਼ਿਆਦਾ ਨਿਸ਼ਾਨੇ ਲਾ ਲਾ ਕੇ ਇਹਨਾਂ ਭਾਵ ਕੇ ਰੰਘੜਾਂ ਗੁੱਜਰਾਂ ਨੇ ਵੀ ਸਿੰਘਾਂ ਦਾ ਬਹੁਤ ਨੁਕਸਾਨ ਕੀਤਾ, ਪਰ ਸਿੰਘਾਂ ਨੇ ਵੀ ਇਹਨਾਂ ਦਾ ਪੂਰਾ ਹੱਲਾ ਬੋਲ ਕੇ ਇਹਨਾਂ ਨੂੰ ਭਾਜੜਾਂ ਪਾ ਦਿੱਤੀਆਂ, ਇਹਨਾਂ ਦੇ ਬਹੁਤ ਬੰਦੇ ਮਾਰੇ ਗਏ।
ਬਿਥਰਿਓ ਸਰੋਤ ਏਕ ਕਰਾਹੈ।
ਇਉਂ ਬਹੁਤ ਜ਼ਿਆਦਾ ਖੂਨ ਵਿੱਚ ਭਾਵ ਕੇ ਸਾਰੇ ਨਗਰ ਚਾਰ ਚੁਫੇਰੇ ਖੂਨ ਖਿੰਡਿਆ ਪਿਆ, ਕੁਝ ਪਏ ਕਰਾਹ ਰਹੇ ਹਨ ਜਿਹੜੇ ਅੱਧ ਮੋਏ ਪਏ ਨੇ।
ਕੇਤਕ ਮਰੇ ਪਰੇ ਰਜ ਮਾਹੈ।
ਬਹੁਤ ਮਰੇ ਪਏ ਧਰਤੀ 'ਚ, ਮਿੱਟੀ 'ਚ ਲਿਬੜੇ ਪਏ ਨੇ।
ਸਿੰਘਨ ਜੰਗ ਪਿਖੈ ਗੁਰ ਸਾਚਾ।
ਕਲਗੀਧਰ ਮਹਾਰਾਜ ਆਪਣੇ ਸਿੰਘਾਂ ਸੂਰਮਿਆਂ ਦਾ ਜੰਗ ਦੇਖ ਰਹੇ ਹਨ ਹੁੰਦਾ।
ਯਥਾ ਗਜਬ ਕੋ ਅਜਬ ਤਮਾਸਾ।
ਇਹ ਮਾਨੋ ਜਿਵੇਂ ਗਜਬ ਦਾ ਇੱਕਦਮ ਬਿਜਲੀ ਹੁੰਦੀ ਹੈ, ਪੈਂਦੀ ਹੈ ਨਾ ਬੜੀ ਇੱਕਦਮ ਬਿਜਲੀ ਲਿਸ਼ਕੇ ਤਮਾਚਾ ਹੁੰਦਾ ਹੈ, ਉਹ ਸਿੰਘਾਂ ਦਾ ਬਿਜਲੀ ਨਹੀਂ ਗਜ਼ਬ ਦਾ ਹੱਲਾ ਹੈ ਜਿਹੜਾ ਪੈ ਜਾਂਦਾ ਇਸ ਇਹਨਾਂ ਤੇ, ਰੰਘੜਾਂ ਤੇ।
ਗ੍ਰਾਮ ਸਗਰ ਘਰ ਘਰ ਮਹਿ ਬਰੇ।
ਸਾਰੇ ਨਗਰ ਦੇ ਘਰ ਘਰ ਦੇ ਵਿੱਚ ਜਾ ਵੜੇ ਸਿੰਘ।
ਟੁਕ ਟੁਕ ਢੋਏ ਦੁਰਗ ਢਿਗ ਕਰੇ।
ਆਖਰ ਸਾਰਿਆਂ ਨੂੰ ਇਕੱਠੇ ਕਰਕੇ ਕਿਲੇ ਦੇ ਨੇੜੇ ਚਲੇ ਗਏ।
ਚਲੈ ਬੰਦੂਖ ਨਾਦ ਵੱਡ ਉਠਿਓ।
ਬੰਦੂਖਾਂ ਚੱਲਦੀਆਂ ਨੇ, ਠਾ ਠਾ ਹੋ ਰਹੀ ਹੈ, ਬੜੀ ਉੱਚੀ ਕਾੜ ਕਾੜ ਵੱਜ ਰਹੀਆਂ ਹਨ।
ਬਰਖਤ ਗੁਲਕਾਂ ਜਨ ਘਨ ਉਠਿਓ।
ਇਉਂ ਆਲੇ ਦੁਆਲੇ ਸਿੰਘਾਂ ਸੂਰਮਿਆਂ ਦੀਆਂ ਗੋਲੀਆਂ ਚੱਲ ਰਹੀਆਂ ਨੇ ਬਾਰ-ਬਾਰ, ਜਿਵੇਂ ਮੀਂਹ ਬਰਸ ਰਿਹਾ ਹੋਵੇ।
ਲਗੇ ਮੋਰਚੇ ਦੁਰਗ ਨਜੀਕੇ।
ਸਾਰੇ ਸਿੰਘਾਂ ਦੇ ਮੋਰਚੇ ਆਖ ਦੁਰਗ ਨੇੜੇ ਕਿਲੇ ਦੇ ਚਲੇ ਗਏ। ਚਾਰ ਚੁਫੇਰੇ ਤੋਂ ਇਕੱਠਾ ਕਰਦੇ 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 ਸਿੰਘ ਲੜਦੇ ਲੜਦੇ ਐਨ ਕਿਲੇ ਦੇ ਕੋਲ ਪਹੁੰਚ ਗਏ ਹਨ।
ਸ਼ਸਤਰ ਤਿਆਗੇ ਧੀਰਜ ਹਿਅਕੇ।
ਬਹੁਤ ਜ਼ਿਆਦਾ ਕਈਆਂ ਨੇ ਤਾਂ ਹਿਰਦੇ ਜਿਹੜਾ ਮਾੜਾ ਮੋਟਾ ਜੋਸ਼ ਸੀ ਉਹ ਛੱਡ ਦਿੱਤਾ, ਡਰ ਗਏ ਹਨ, ਹੌਸਲਾ ਹਾਰ ਕੇ ਸ਼ਸਤਰ ਸੁੱਟ ਦਿੱਤੇ ਨੇ।
ਤਬ ਕਲਗੀ ਧਰ ਫੇਰ ਤੁਰੰਗ।
ਕਲਗੀਧਰ ਮਹਾਰਾਜ ਨੇ ਘੋੜਾ ਫੇਰਿਆ।
ਸ੍ਰੀ ਮੁਖ ਤੇ ਕਹਿ ਬਾਕ ਉਤੰਗ।
ਬੜੇ ਉੱਚੀ ਦੇ ਕੇ ਮਹਾਰਾਜ ਨੇ ਬਚਨ ਕੀਤਾ। ਜਦੋਂ ਇਹ ਸਾਰੇ ਕਿਲੇ 'ਚ ਵੜ ਗਏ, ਕੁਝ ਬਾਕੀ ਮਾਰੇ ਗਏ, ਕਈਆਂ ਡਰਦਿਆਂ ਨੇ ਹੱਥ ਜੋੜ ਲਏ। ਫਿਰ ਸਿੰਘਾਂ ਨੇ ਚਾਰ ਚੁਫੇਰੇ ਕਿਲੇ ਨੂੰ ਜਦੋਂ ਘੇਰਾ ਪਾ ਲਿਆ, ਫਿਰ ਬਾਜਾਂ ਵਾਲੇ ਨੇ ਆਵਾਜ਼ ਦਿੱਤੀ ਹੈ।
ਘਾਲੋ ਹੇਲ ਗੜੀ ਪਰ ਚਵੋ।
ਮਹਾਰਾਜ ਕਹਿਣ ਲੱਗੇ, ਸਿੰਘੋ ਸੂਰਮਿਓ ਹੱਲਾ ਕਰੋ, ਇਸ ਕਿਲੇ ਦੇ ਉੱਤੇ ਗੜ੍ਹੀ ਦੇ ਉੱਤੇ ਚੜ੍ਹ ਜਾਓ।
ਖੈਂਚ ਖੜਗ ਕੋ ਅੰਤਰ ਬੜਿਓ।
ਬੜੀ ਜਲਦੀ ਕਿਲੇ ਦੇ ਵਿੱਚ ਵੜ ਕੇ ਤਲਵਾਰਾਂ ਧੂ ਕੇ ਜਿੰਨੇ ਅੰਦਰ ਨੇ ਸਾਰਿਆਂ ਨੂੰ ਮਜ਼ਾ ਚਖਾ ਦਿਓ ਲੜਨ ਦਾ।
ਦੁਸ਼ਟਨ ਖੰਡਨ ਖੰਡ ਬਿਹੰਡਣੋ।
ਇਹਨਾਂ ਦੁਸ਼ਟਾਂ ਦੇ ਟੋਟੇ ਟੋਟੇ ਕਰ ਦਿਓ। ਮਹਾਰਾਜ ਨੇ ਜੋਸ਼ ਦੇ ਵਿੱਚ ਬੜੇ ਉੱਚੀ ਦੇ ਕੇ ਆਖਿਆ ਕਿ ਇਹਨਾਂ ਦੁਸ਼ਟਾਂ ਨੂੰ ਕੀਤੀ ਦੀ ਸਜ਼ਾ ਮਿਲੇ।
ਮੰਡੋ ਰਨ ਪਰ ਚੰਡ ਨ ਛੱਡੋ।
ਮਹਾਰਾਜ ਕਹਿੰਦੇ ਪ੍ਰਚੰਡ ਤਿੱਖਾ ਜੰਗ ਕਰੋ, ਹੁਣ ਨਾ ਇਹਨਾਂ ਨੂੰ ਛੱਡੋ। ਇਉਂ ਮਹਾਰਾਜ ਨੇ ਲਲਕਾਰਾ ਮਾਰ ਦਿੱਤਾ। ਬਾਜਾਂ ਵਾਲੇ ਸਤਿਗੁਰਾਂ ਨੇ ਬੜੇ ਉੱਚੀ ਆਵਾਜ਼ ਦੇ ਵਿੱਚ ਗਰਜਵੀਂ ਚ ਕਹਿ ਦਿੱਤਾ ਹੈ।
ਸੁਨ ਗੁਰ ਹੁਕਮ ਸਿੰਘ ਮਨ ਕੋਪੇ।
ਬਸ ਮਹਾਰਾਜ ਦਾ ਹੁਕਮ ਹੋਣ ਦੀ ਦੇਰ ਸੀ, ਸਿੰਘਾਂ ਦਾ ਮੌਤ ਨਾਲ ਤਾਂ ਗੱਲ ਹੀ ਨਹੀਂ ਸੀ ਕੋਈ, ਗੁਰੂ ਦਾ ਹੁਕਮ ਮੰਨਣਾ ਨਹੀਂ ਸਾ ਮੰਨਣਾ ਸੀ ਨਾ। ਬਸ ਨਾਲ ਦੀ ਨਾਲ ਜੋਸ਼ ਵਿੱਚ ਆ ਗਏ ਨੇ ਸਾਰੇ ਸੂਰਮੇ।
ਚੌ ਦਿਸ ਚਰਨ ਦੁਰਗ ਢਿਗ ਰੋਪੇ।
ਸਾਰੇ ਸੂਰਮੇ ਕਿਲੇ ਦੇ ਉੱਤੇ ਚੜ੍ਹਨ ਵਾਸਤੇ ਜਾ ਵੱਜੇ।
ਮਾਰ ਮਾਰ ਮਰੋ ਰਨ ਪ੍ਰਚੰਡ ਨ ਛੱਡੋ, ਸੁਣ ਗਰ ਹੁਕਮ ਸਿੰਘ ਮਨ ਕੋਪੇ।
ਸਿੰਘ ਸੁਣ ਕੇ ਬਹੁਤ ਜੋਸ਼ ਵਿੱਚ ਆਏ। ਧਿਆਨ ਰੱਖੋ।
ਮਾਰ ਮਾਰ ਬਹੁ ਮਾਰ ਕੁਪਾਰੇ।
ਹਾਂ, ਸਾਰੇ ਗੁਰਸਿੱਖ ਬੜੇ ਜੋਸ਼ ਦੇ ਨਾਲ ਮਾਰ ਲੋ ਮਾਰ ਲੋ ਉੱਚੀ ਉੱਚੀ ਲਲਕਾਰੇ ਮਾਰਦੇ ਜਾ ਪਹੁੰਚਦੇ ਨੇ।
ਗੜੀ ਪੁਰ ਕੇ ਨਿਕਟ ਸਿਧਾਰੇ।
ਇਹਦਾ ਜਿਹੜਾ ਦਰਵਾਜ਼ਾ ਸੀ ਨਾ, ਮੈਂ ਤੋੜਨ ਵਾਲਾ ਸੀ, ਐਨ ਗੜੀ ਦੇ ਇੱਕ ਦਰਵਾਜ਼ੇ ਦੇ ਅੱਗੇ ਜਾ ਵੱਜੇ।
ਢਿਗ ਢੂਕੇ ਪਿਖ ਢੋਇਓ ਹੱਲਾ।
ਜਦੋਂ ਇਹਨਾਂ ਰੰਘੜਾਂ ਗੁੱਜਰਾਂ ਨੇ ਦੇਖ ਲਿਆ ਕਿ ਸਿੰਘਾਂ ਦਾ ਹੱਲਾ ਹੋ ਗਿਆ ਹੈ, ਬਸ ਹੁਣ ਗੜੀ ਦੇ ਵਿੱਚ ਵੜਨ ਵਾਲੇ ਹਨ।
ਤੁਰਕਨ ਕੋ ਧੀਰਜ ਔਰ ਹੱਲਾ।
ਇਹਨਾਂ ਤੁਰਕਾਂ ਦਾ ਧੀਰਜ ਟੁੱਟ ਗਿਆ, ਹੌਸਲਾ ਹਾਰ ਗਏ।
ਅੰਤਰ ਬਰੇ ਕਤਲ ਕੋ ਕਰੈ।
ਵੀ ਇਹ ਸਿੰਘ ਜਦੋਂ ਹੁਣ ਅੰਦਰ ਵੜ ਜਾਣਗੇ, ਫੇਰ ਸਾਡੀ ਕੋਈ ਜਾਨ ਦੀ ਖੈਰ ਨਹੀਂ ਹੈ। ਇਹਨਾਂ ਨੇ ਫਿਰ ਸਾਨੂੰ ਸਾਰਿਆਂ ਨੂੰ ਇਹ ਭਾਰ ਬੁਲਾ ਦੇਣਾ, ਕਤਲ ਕਰ ਦੇਣਾ ਹੈ।
ਅਰੈ ਨ ਹਮ ਰਿਪ ਵਹਿਰ ਨਾ ਥਿਰੈ।
ਹੁਣ ਸਿੰਘਾਂ ਨੇ ਬਾਹਰ ਨਹੀਂ ਅਟਕਣਾ ਹੈ, ਇਹਨਾਂ ਨੇ ਅੰਦਰ ਵੜ ਜਾਣਾ ਹੈ, ਅਸੀਂ ਇਹਨਾਂ ਨੂੰ ਹੁਣ ਰੋਕ ਨਹੀਂ ਸਕਦੇ ਹਾਂ।
ਗਿੱਧੀ ਮਰਵੇ ਕਹੋ ਡਰ ਧਰਕੈ।
ਇਹ ਗੀਦੀ ਮੌਤ ਦੇ ਡਰ ਤੋਂ ਡਰ ਕੇ
ਤਜੈ ਜਦ ਇਮ ਮਸਲਤ ਕਰਕੈ।
ਸਲਾਹ ਕਰ ਲਈ ਵੀ ਆਪਾਂ ਹੁਣ ਜੰਗ ਛੱਡ ਦਈਏ।
ਪਿਖ ਹੱਲਾ ਪੱਲਾ ਤਬ ਫੇਰਾ।
ਸਿੰਘਾਂ ਦਾ ਹੱਲਾ ਦੇਖ ਕੇ ਇਹਨਾਂ ਨੇ ਬੜੀ ਜਲਦੀ ਕਿਲੇ ਦੇ ਉੱਤੇ ਚੜ੍ਹ ਕੇ ਪੱਲਾ ਫੇਰ ਦਿੱਤਾ। ਆਖੋ ਸਤਨਾਮ ਸ੍ਰੀ ਵਾਹਿਗੁਰੂ।
ਵਾਹਿਗੁਰੂ।
ਪੱਲਾ ਫੇਰਨਾ ਹੁੰਦਾ ਚਿੱਟਾ ਕੱਪੜੇ ਦਾ ਝੰਡਾ ਚੜਾ ਦੇਣਾ, ਪੱਲਾ ਫੇਰ ਦੇਣਾ। ਇਹਨਾਂ ਨੇ ਫਿਰ ਪੱਲਾ ਫੇਰਿਆ।
ਪ੍ਰਭੂ ਜੀ ਤਜੋ ਗ੍ਰਾਮ ਲਖ ਚੇਰਾ।
ਬੇਨਤੀਆਂ ਕਰਨ ਲੱਗੇ, ਹੇ ਸਤਿਗੁਰੂ ਜੀ, ਅਸੀਂ ਆਪ ਜੀ ਦੇ ਦਾਸ ਹਾਂ, ਸਾਨੂੰ ਬਖਸ਼ ਦਿਓ, ਬਖਸ਼ ਦਿਓ। ਇਉਂ ਹੁਣ ਬੇਨਤੀਆਂ ਕਰਦੇ ਹਨ। ਇੱਥੋਂ ਅਗਲਾ ਇਤਿਹਾਸ ਆਪਾਂ ਕੱਲ੍ਹ ਨੂੰ ਵਿਚਾਰਾਂਗੇ, ਫਿਰ ਕੀ ਬਣਦੀ ਆ ਹੁਣ ਇਹਨਾਂ ਨਾਲ। ਸੋ ਆਓ, ਅੱਜ ਰੁਮਾਲੇ ਦੀ ਸੇਵਾ ਹੋਣੀ ਹੈ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਪਿਆਰ ਨਾਲ ਪੰਕਤੀਆਂ ਸਰਵਣ ਕਰਕੇ ਫਤਿਹ ਪ੍ਰਵਾਨ ਕਰਨੀ ਜੀਓ।
ਪਿਖ ਹੱਲਾ ਪੱਲਾ ਤਬ ਫੇਰਾ, ਪ੍ਰਭੂ ਜੀ ਤਜੋ ਗ੍ਰਾਮ ਲਖ ਚੇਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।